September 8, 2025, city Kathmandu. ਸਵੇਰ ਦਾ ਸਮਾਂ, ਹਵਾ ਵਿੱਚ tension, thousands of young faces ਜਿਨ੍ਹਾਂ ਦੇ ਮਨ ਵਿੱਚ ਗੁੱਸਾ, ਹੱਥ ਵਿੱਚ ਫੋਨ ਤੇ ਨਜ਼ਰ ਵਿੱਚ ਬਦਲਾਅ ਦਾ ਸੁਪਨਾ। ਇਹਨਾਂ ਦਾ ਕੋਈ ਪੋਲੀਟੀਕਲ ਲੀਡਰ ਨਹੀਂ, ਨਾ ਕੋਈ ਏਜੰਡਾ, ਸਿਰਫ ਇੱਕ ਹੀ ਆਵਾਜ਼, We need freedom. ਇਹ ਸੜਕ ਕਾਠਮੰਡੂ ਦੀ ਨਹੀਂ, ਇਹ ਨੇਪਾਲ ਦੇ ਦਿਲ ਦੀ ਸੜਕ ਹੈ। Welcome to the Taran's Thought Process. ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਹੋਸਟ ਤਰਨ ਰੰਧਾਵਾ। ਅੱਜ ਅਸੀਂ ਗੱਲ ਕਰਾਂਗੇ ਉਸ ਪ੍ਰੋਟੈਸਟ ਬਾਰੇ ਜਿੱਥੇ ਇੱਕ ਇੰਟਰਨੈਟ ਬੈਨ ਨੇ ਪੂਰਾ ਦੇਸ਼ ਹਿਲਾ ਦਿੱਤਾ। 4 ਸੈਪਟੈਂਬਰ 2025, ਇੱਕ ਆਮ ਵੀਰਵਾਰ ਪਰ ਹਿਸਟੋਰਿਕ, ਜਦੋਂ ਨੇਪਾਲ ਦੀ ਮਿਨਿਸਟਰੀ ਆਫ ਕਮਿਊਨੀਕੇਸ਼ਨ ਇਹ ਡਿਕਲੇਅਰ ਕਰਦੀ ਆ ਕਿ ਇੰਸਟਾਗ੍ਰਾਮ, ਫੇਸਬੁੱਕ, ਯੂਟਿਊਬ ਅਤੇ ਟਵਿੱਟਰ ਜਿਹੇ ਹੋਰ 26 ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਰਜਿਸਟਰ ਕਰਨਾ ਪਏਗਾ, ਨਹੀਂ ਤਾਂ ਫਿਰ ਇਹਨਾਂ ਨੂੰ ਬੈਨ ਕੀਤਾ ਜਾਏਗਾ। ਗਵਰਨਮੈਂਟ ਦਾ ਕਹਿਣਾ ਸੀ ਕਿ ਅਸੀਂ ਇਹ ਫੈਸਲਾ ਨੈਸ਼ਨਲ ਸਿਕਿਉਰਿਟੀ ਅਤੇ ਮਿਸਕਮਿਊਨੀਕੇਸ਼ਨ ਨੂੰ ਰੋਕਣ ਲਈ ਕੀਤਾ ਆ, ਪਰ ਯੂਥ ਸਮਝ ਗਿਆ ਕਿ ਇਹ ਉਹਨਾਂ ਦੇ ਇੱਕ ਤਰ੍ਹਾਂ ਦਾ ਸੈਂਸਰਸ਼ਿਪ ਦਾ ਪਹਿਲਾ ਸਟੈਪ ਆ। ਨੇਪਾਲ ਵਿੱਚ ਇੰਟਰਨੈਟ ਯੂਥ ਲਈ ਇਹ ਇੱਕ ਐਂਟਰਟੇਨਮੈਂਟ ਹੀ ਨਹੀਂ, ਸਗੋਂ ਆਇਡੈਂਟੀਟੀ ਆ, ਕਿਉਂਕਿ ਇੰਟਰਨੈਟ ਇੱਕ ਇਹੋ ਜਿਹੀ ਸਪੇਸ ਆ ਜਿੱਥੇ ਇਹਨਾਂ ਦੀ ਆਵਾਜ਼ ਸੁਣੀ ਜਾ ਸਕਦੀ ਆ। ਦੋਸਤੋ, ਇਹ ਪ੍ਰੋਟੈਸਟ ਸਿਰਫ ਇੱਕ ਬੈਨ ਦਾ ਰਿਜ਼ਲਟ ਨਹੀਂ ਸੀ। ਐਕਚੁਅਲੀ ਨੇਪਾਲ ਦੀ ਸਿਚੁਏਸ਼ਨ ਹੀ ਇੱਦਾਂ ਦੀ ਬਣ ਗਈ ਆ। ਨੇਪਾਲ ਵਿੱਚ ਕਰਪਸ਼ਨ, ਅਨਇੰਪਲੋਇਮੈਂਟ, ਨੈਪੋਟਿਜ਼ਮ ਤੇ ਅਨਫੇਅਰ ਸਿਸਟਮ। ਮੈਂ ਡਾਟਾ ਚੈੱਕ ਕੀਤਾ ਕਿ ਅਰਾਊਂਡ 8 ਲੱਖ ਨੇਪਾਲੀ ਲੋਕ ਦੂਜੀ ਕੰਟਰੀਜ਼ ਵਿੱਚ ਜੌਬਸ ਲਈ ਮਾਈਗ੍ਰੇਟ ਹੁੰਦੇ ਆ ਥਰੂ ਲੇਬਰ ਬ੍ਰੋਕਰਸ, ਤੇ ਬਾਕੀ ਜਿਹੜੇ ਬਾਈ ਰੋਡ ਟਰੈਵਲ ਕਰਦੇ ਆ ਦੂਜੀ ਕੰਟਰੀਜ਼ ਵਿੱਚ ਜੌਬਸ ਲਈ, ਉਹ ਸੈਪਰੇਟ ਨੇ। ਐਂਡ ਇਹ ਮਾਈਗ੍ਰੇਟਡ ਪੀਪਲ ਲੋਕਾਂ ਲਈ ਵੀ ਇੰਟਰਨੈਟ ਹੀ ਇੱਕ ਵੇ ਸੀ to connect their families at back home. And ਬਹੁਤ ਸਾਰੇ ਨੇਪਾਲੀ ਜਿਹੜੇ with the help of these internet app ਉਹ ਆਪਣਾ ਬਿਜ਼ਨਸ ਵੀ ਰਨ ਕਰਦੇ ਸੀ, ਐਂਡ ਇਸ ਇੰਟਰਨੈਟ ਬੈਨ ਹੋਣ ਤੋਂ ਬਾਅਦ ਉਹ ਵੀ ਜਿਹੜਾ ਆ ਠੱਪ ਹੋ ਗਿਆ। ਐਂਡ ਔਨ ਅਦਰ ਸਾਈਡ ਜਿਹੜਾ ਪੋਲੀਟੀਕਲ ਐਲੀਟ ਕਲਾਸ, ਉਹ ਸਿਰਫ ਆਪਣੇ ਬੰਦਿਆਂ ਨੂੰ ਹੀ ਪ੍ਰਮੋਟ ਕਰਦੇ ਨੇ। ਨੇਪਾਲ ਦਾ ਜੈਨਜ਼ੀ ਅਵੇਅਰ ਆ, ਕਨੈਕਟਡ ਆ, ਐਜੂਕੇਟਡ ਆ, ਪਰ ਉਹਨਾਂ ਦੀ ਜੌਬ ਓਪਰਚੁਨਿਟੀਜ਼ ਬਿਲਕੁਲ ਘੱਟ ਨੇ। ਉੱਥੋਂ ਦਾ ਯੂਥ ਕਹਿੰਦਾ ਕਿ ਅਸੀਂ ਵੋਟ ਤਾਂ ਕਰਦੇ ਹਾਂ, ਪਰ ਸਾਡੀ ਕੋਈ ਸੁਣਦਾ ਨਹੀਂ। ਉਹ ਕਹਿੰਦੇ, ਟੂ ਫੀਡ ਆਵਰ ਫੈਮਿਲੀ ਸਾਡੇ ਲੋਕ ਤਾਂ ਰਸ਼ੀਅਨ ਆਰਮੀ ਤੱਕ ਜੁਆਇਨ ਕਰ ਗਏ।
ਐਂਡ ਵਿਦਆਊਟ ਪ੍ਰੋਪਰ ਟ੍ਰੇਨਿੰਗ ਉਹ ਯੂਕਰੇਨ ਦੀ ਵਾਰ ਵਿੱਚ ਲੜੇ ਐਂਡ ਬਹੁਤ ਸਾਰੇ ਮਾਰੇ ਵੀ ਗਏ। ਕਿ ਸਾਡੇ ਲੋਕ ਤਾਂ ਘਰ ਵਾਪਸ ਤਬੂਤਾਂ ਵਿੱਚ ਮੁੜਦੇ ਨੇ ਤੇ ਇਹਨਾਂ ਪੋਲੀਟੀਕਲ ਫੈਮਿਲੀਜ਼ ਦੇ ਨੈਪੋ ਬੇਬੀਜ਼ ਲਗਜ਼ਰੀ ਲਾਈਫ ਜੀਂਦੇ ਨੇ ਤੇ ਸੋਸ਼ਲ ਮੀਡੀਆ ਤੇ ਸ਼ੋਅ ਆਫ ਵੀ ਕਰਦੇ ਆ। ਇਸੇ ਫਰਸਟ੍ਰੇਸ਼ਨ ਤੇ ਇੰਟਰਨੈਟ ਬੈਨ ਨੇ ਨੇਪਾਲ ਦੇ ਯੂਥ ਨੂੰ ਟ੍ਰਿਗਰ ਕੀਤਾ। ਸੋ ਡੇ 8 ਸੈਪਟੈਂਬਰ, ਜਦੋਂ ਨੇਪਾਲ ਦੀ ਨਵੀਂ ਕਹਾਣੀ ਲਿਖੀ ਗਈ, ਜਿਸ ਦਿਨ ਜੈਨਜੀ ਪ੍ਰੋਟੈਸਟ ਹੋਇਆ। Students, youth, influencer in the middle of city Kathmandu, Maitighar Mandala ਇੱਕ ਮੋਨੂਮੈਂਟ, ਉਹਦੇ ਕੋਲ ਇਕੱਠੇ ਹੁੰਦੇ ਨੇ and to show the symbol of peaceful protest, youth ਇਹ ਪਲਾਨ ਕਰਦਾ ਹੈ ਕਿ ਅਸੀਂ ਸਕੂਲ ਬੈਗਸ, ਸਕੂਲ ਯੂਨੀਫਾਰਮ ਤੇ ਹੱਥਾਂ ਵਿੱਚ ਕਿਤਾਬਾਂ ਫੜ ਕੇ ਮਾਰਚ ਕਰਾਂਗੇ। ਐਂਡ ਡਿਊਰਿੰਗ the protest ਸਾਰੇ ਇੱਕ ਹੀ ਆਵਾਜ਼ ਵਿੱਚ ਇਹੀ ਕਹਿ ਰਹੇ ਸੀ ਕਿ "We are the Gen Z of Nepal, we need freedom of speech." March ਸ਼ੁਰੂ ਹੋਣ ਤੋਂ ਬਾਅਦ ਪੁਲਿਸ ਵਾਰਨਿੰਗ ਦਿੰਦੀ ਹੈ, ਪਰ ਕੋਈ ਵੀ ਵਾਪਸ ਨਹੀਂ ਮੁੜਦਾ। ਐਂਡ ਵਿਦਇਨ ਆਵਰ ਇਹ ਪ੍ਰੋਟੈਸਟ ਹੋਰ ਸਿਟੀਜ਼ ਪੋਖਾਰਾ, ਭੈਰਹਵਾ, ਇਟਾਹਾਰੀ ਤੱਕ ਫੈਲ ਗਿਆ। ਪੁਲਿਸ ਨੇ ਸਭ ਤੋਂ ਪਹਿਲਾਂ ਵਾਟਰ ਕੈਨਨਸ, ਰਬਰ ਬੁਲੇਟਸ ਤੇ ਲਾਠੀ ਚਾਰਜ ਕੀਤਾ ਤੇ ਅਖੀਰ ਲਾਈਵ ਬੁਲੇਟਸ ਚਲਾਉਣੇ ਸ਼ੁਰੂ ਕਰ ਦਿੱਤੀਆਂ। According to the Kathmandu Post, ਸਿਰਫ 2 ਦਿਨ ਵਿੱਚ ਪੁਲਿਸ ਨੇ 2642, 2642 ਬੁਲੇਟਸ ਚਲਾਈਆਂ, 19 ਲੋਕ ਔਨ ਸਪੋਟ ਮਾਰੇ ਗਏ ਤੇ ਮੋਰ ਦੈਨ ਥਾਊਜ਼ੈਂਡਸ ਇੰਜਰਡ ਹੋਏ। ਡਾਕਟਰਸ ਦੀ ਰਿਪੋਰਟ ਸੀ ਕਿ most of the bullets head, chest ਤੇ ਨੈਕ ਤੇ ਲੱਗੀਆਂ ਨੇ। On September 11, Health Minister of Nepal ਨੇ ਡਿਕਲੇਅਰ ਕੀਤਾ ਕਿ 30 ਡੈਥ ਨੇ, ਕਾਊਂਟਲੈਸ ਇੰਜਰਡ ਨੇ ਤੇ ਬਹੁਤ ਸਾਰੇ ਲੋਕ ਮਿਸਿੰਗ ਨੇ। ਭਾਵੇਂ ਕਿ ਹੁਣ ਤੱਕ ਨੇਪਾਲ ਗਵਰਨਮੈਂਟ ਕਨਫਿਊਜ਼ਡ ਰਹੀ, ਪਰ ਹੁਣ ਤੱਕ ਨੇਪਾਲ ਦਾ Gen Z protest world wide trend ਕਰ ਗਿਆ। ਉਸ ਵੇਲੇ ਆਨਲਾਈਨ ਐਪਲੀਕੇਸ਼ਨ ਤਾਂ ਚੱਲ ਨਹੀਂ ਸੀ ਰਹੀਆਂ, but with the help of VPN youth ਨੇ ਪ੍ਰੋਟੈਸਟ ਦੇ ਹਰ ਪਲ ਨੂੰ ਗਰਾਊਂਡ ਤੋਂ ਲਾਈਵ ਸਟ੍ਰੀਮ ਕੀਤਾ ਤੇ ਇਹ ਸਭ ਵੇਖ ਕੇ ਇੰਟਰਨੈਸ਼ਨਲ ਆਰਗੇਨਾਈਜੇਸ਼ਨਸ ਨੇ ਪੁਲਿਸ ਦੀ ਬਰੂਟੈਲਿਟੀ ਨੂੰ ਕੰਡੈਮ ਕੀਤਾ ਤੇ ਇੱਕ ਹਿਊਮਨ ਰਾਈਟ ਬੇਸਡ ਲੰਡਨ ਦੀ ਐਮਨੈਸਟੀ ਇੰਟਰਨੈਸ਼ਨਲ ਆਰਗੇਨਾਈਜੇਸ਼ਨਸ, ਉਹ ਲਿਖਦੇ ਨੇ ਕਿ Nepal must be investigate excessive use of force against peaceful protesters. ਇਹ ਸਭ ਨਾਲ ਨੇਪਾਲ ਗਵਰਨਮੈਂਟ ਤੇ ਪ੍ਰੈਸ਼ਰ ਬਿਲਡ ਹੁੰਦਾ ਆ ਐਂਡ ਔਨ 9 ਸੈਪਟੈਂਬਰ, ਜਸਟ ਇੱਕ ਦਿਨ ਬਾਅਦ, the Prime Minister of Nepal KP Sharma Oli announce ਕਰਦੇ ਨੇ ਕਿ ਸੋਸ਼ਲ ਮੀਡੀਆ ਤੋਂ ਬੈਨ ਲਿਫਟ ਕਰ ਦਿੱਤਾ ਗਿਆ, ਮਤਲਬ ਹਟਾ ਦਿੱਤਾ ਗਿਆ ਹੈ। ਪਰ ਯੂਥ ਕਹਿ ਰਿਹਾ ਸੀ ਕਿ ਹੁਣ ਇਸ਼ੂ ਇੰਟਰਨੈਟ ਦਾ ਨਹੀਂ, ਜਸਟਿਸ ਦਾ ਹੈ। ਫਿਰ ਕਰਫਿਊ ਲੱਗ ਜਾਂਦਾ ਆ, ਨਵੀਆਂ ਕਮੇਟੀਆਂ ਬਣਦੀਆਂ ਨੇ ਐਂਡ ਵਿਕਟਮ the family ਨੂੰ ਕੰਪਨਸੇਸ਼ਨ ਦੀ ਵੀ ਗੱਲ ਚੱਲਦੀ ਆ। ਪਰ ਫਿਰ ਸਵਾਲ ਦੁਬਾਰਾ ਉਹੀ ਚੱਲ ਰਹੇ ਸੀ ਕਿ ਕਿਸ ਨੇ ਆਰਡਰ ਦਿੱਤਾ ਲਾਈਵ ਬੁਲੇਟਸ ਚਲਾਉਣ ਦਾ ਤੇ ਉਹ 2642 ਰਾਉਂਡਸ ਕਿਸ ਜਸਟੀਫਿਕੇਸ਼ਨ ਨਾਲ ਚਲਾਈਆਂ ਗਈਆਂ?
ਕੁਝ ਦਿਨਾਂ ਬਾਅਦ ਇੰਪੋਰਟੈਂਟ ਪੁਲਿਸ ਡਾਕੂਮੈਂਟ ਲੀਕ ਹੁੰਦੇ ਨੇ ਐਂਡ ਸੀਕ੍ਰੇਟ ਇੰਟਰਵਿਊਜ਼ ਵੀ ਕੀਤੀਆਂ ਗਈਆਂ। ਔਨ 26 ਸੈਪਟੈਂਬਰ ਕਾਠਮੰਡੂ ਪੋਸਟ ਇੱਕ ਐਕਸਕਲੂਸਿਵ ਰਿਪੋਰਟ ਪਬਲਿਸ਼ ਕਰਦੇ ਨੇ। ਉਹ ਲਿਖਦੇ ਨੇ ਕਿ according to the internal police record, excessive use had been used against peaceful protester and without any proper warning firing ਵੀ ਕੀਤੀ ਗਈ। ਕੁਝ ਵਿਟਨੈਸ ਨੇ ਦੱਸਿਆ ਕਿ ਪੁਲਿਸ ਨੇ ਅਬਵ ਦਾ ਵੇਸਟ ਹੀ ਗੋਲੀਆਂ ਮਾਰੀਆਂ, ਮੀਨ ਹੈਡ, ਨੈਕ ਤੇ ਚੈਸਟ ਤੇ। ਹਸਪੀਟਲ ਦੀ ਰਿਪੋਰਟ ਸੀ ਕਿ most injuries head, neck, chest ਤੇ ਹੀ ਸੀ, ਜਿੱਥੇ ਕਿ ਨਾਰਮਲੀ ਕਰਾਊਡ ਨੂੰ ਕੰਟਰੋਲ ਕਰਨ ਲਈ ਸਿਰਫ ਰਬੜ ਬੁਲਟਸ ਹੀ ਯੂਜ਼ ਹੁੰਦੀਆਂ ਨੇ। ਦੋਸਤੋ, ਇਹ ਇੱਕ ਕ੍ਰੈਕਡਾਊਨ ਨਹੀਂ ਸੀ, ਐਕਚੁਅਲੀ ਇਹ ਇੱਕ ਸਿਸਟਮ ਦੇ ਫੀਅਰ ਦਾ ਐਕਸਪ੍ਰੈਸ਼ਨ ਸੀ। ਪਰ ਹਰ ਟ੍ਰੈਜੇਡੀ ਇੱਕ ਅਵੇਕਨਿੰਗ ਵੀ ਹੁੰਦੀ ਆ। ਇਹ ਸਾਰੇ ਇਵੈਂਟਸ ਨੇ ਯੂਥ ਨੂੰ ਇਨਸਪੀਰੇਸ਼ਨ ਵੀ ਦਿੱਤੀ। ਹੁਣ ਯੂਨੀਵਰਸਿਟੀਜ਼, ਕਾਲਜਸ, ਹਰ ਥਾਂ ਤੇ ਡਿਬੇਟ ਚੱਲਣੀਆਂ ਸ਼ੁਰੂ ਹੋਈਆਂ। Cafes, social media platforms, podcast, ਹਰ ਜਗ੍ਹਾ ਤੇ ਇੱਕ ਹੀ ਸਵਾਲ ਬਾਰ-ਬਾਰ ਆਉਣੇ ਸ਼ੁਰੂ ਹੋਏ ਕਿ ਅਸੀਂ ਹੁਣ ਚੁੱਪ ਰਹਾਂਗੇ ਜਾਂ ਫਿਰ ਨਵਾਂ ਨੇਪਾਲ ਬਣਾਵਾਂਗੇ? ਐਂਡ ਥਾਊਜ਼ੈਂਡਸ ਆਫ ਪੀਪਲ ਜਿਹੜੇ ਅਬਰੋਡ ਰਹਿੰਦੇ ਨੇ, ਉਹਨਾਂ ਨੇ ਵੀ ਯੂਨਿਟੀ ਦਿਖਾਈ। ਲੰਡਨ, ਸਿਡਨੀ, ਨਿਊਯਾਰਕ, ਦਿੱਲੀ, ਹਰ ਜਗ੍ਹਾ ਤੇ ਕੈਂਡਲ ਮਾਰਚ ਕੀਤੇ ਗਏ। ਇਸ ਪ੍ਰੋਟੈਸਟ ਤੋਂ ਬਾਅਦ ਨੇਪਾਲ ਗਵਰਨਮੈਂਟ ਦਾ ਸੀਨ ਕੰਪਲੀਟਲੀ ਕੋਲੈਪਸ ਕਰ ਗਿਆ। ਫਿਰ ਓਪੋਜੀਸ਼ਨ ਇਨਕੁਆਇਰੀ ਦੀ ਡਿਮਾਂਡ ਕਰਦੀ ਆ ਤੇ ਬਾਕੀ ਦੇ ਲੀਡਰਸ ਨੂੰ ਰਿਜ਼ਾਈਨ ਕਰਨ ਨੂੰ ਕਹਿੰਦੀ ਆ। ਜਦੋਂ ਕੁਝ ਲੀਡਰਸ ਨੇ ਰਿਜ਼ਾਈਨ ਕਰਨ ਤੋਂ ਮਨਾ ਕੀਤਾ, ਤਾਂ ਉਹਨਾਂ ਨੂੰ ਪਬਲਿਕ ਦਾ ਸਖਤ ਗੁੱਸੇ ਦਾ ਸਾਹਮਣਾ ਕਰਨਾ ਪਿਆ। ਇਹ ਪਹਿਲੀ ਵਾਰ ਸੀ ਜਦੋਂ ਜੈਨਜੀ ਨੇ, ਯੂਥ ਨੇ ਇਹ ਰਿਅਲਾਈਜ਼ ਕੀਤਾ ਕਿ ਡੈਮੋਕ੍ਰੇਸੀ ਸਿਰਫ ਇੱਕ ਵੋਟ ਨਹੀਂ, ਸਗੋਂ ਇੱਕ ਵੱਡੀ ਜ਼ਿੰਮੇਵਾਰੀ ਆ। ਅੱਜ ਦਾ ਨੇਪਾਲ ਦਾ ਜੈਨਜੀ ਪ੍ਰੋਟੈਸਟ ਸਿਰਫ ਇੱਕ ਨੈਸ਼ਨਲ ਸਟੋਰੀ ਨਹੀਂ, ਇਹ ਪੂਰੀ ਦੁਨੀਆ ਲਈ ਮੈਸੇਜ ਆ। 26 banned platforms, 2642 live bullets, 30 lives lost, ਪਰ ਇੱਕ ਆਵਾਜ਼ ਜੋ ਚੁੱਪ ਨਹੀਂ ਹੋਈ। ਇਸ ਪ੍ਰੋਟੈਸਟ ਨੇ ਪ੍ਰੂਵ ਕਰਤਾ ਕਿ ਅੱਜ ਦਾ ਯੂਥ ਸਿਰਫ ਟੈਕਨੋਲੋਜੀ ਯੂਜ਼ ਨਹੀਂ ਕਰਦਾ, ਉਹ ਹਿਸਟਰੀ ਵੀ ਲਿਖਦਾ ਆ। ਇੰਟਰਨੈਟ ਸਿਰਫ ਫਨ ਨਹੀਂ, ਉਹ ਫਰੀਡਮ ਦਾ ਵੀ ਸਿੰਬਲ ਹੈ। ਤੇ ਜਦੋਂ ਵੀ ਕਿਸੇ ਨੇ ਫਰੀਡਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਹਿਸਟਰੀ ਨੇ ਉਸ ਨੂੰ ਯਾਦ ਰੱਖਿਆ ਆ। ਇਸ ਪ੍ਰੋਟੈਸਟ ਦਾ ਹੋਰਨਾਂ ਕੰਟਰੀਜ਼ ਤੇ ਵੀ ਕਾਫੀ ਅਸਰ ਹੋਇਆ। ਰੀਸੈਂਟਲੀ ਮੈਡਾਗੈਸਕਰ, ਉੱਥੇ ਵੀ ਪ੍ਰੋਟੈਸਟ ਸ਼ੁਰੂ ਹੋਏ ਨੇ। ਨੈਕਸਟ ਸਟੋਰੀ ਅਸੀਂ ਮੈਡਾਗੈਸਕਰ ਤੇ ਹੀ ਕਰਾਂਗੇ। Dedicated to those who stood for the truth. September 2025. ਇਹ ਸੀ Taran's Thought Process. Please like, share and be aware. Thanks for watching.